ਨੂੰ ਲੈ ਕੇ ਦਿੱਲੀ ਦੇ ਵਿੱਚ ਫੇਰ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਇਹਨੂੰ ਤੇ ਕੌਣ-ਕੌਣ ਜਥੇਬੰਦੀਆਂ, ਸੰਯੁਕਤ ਮੋਰਚਾ ਹੈ ਜਾਂ ਕੋਈ ਵੀ ਹੈ, ਕੌਣ ਸ਼ਾਮਲ ਹੋ ਰਿਹਾ ਚ ਪਤਾ ਹੋਵੇ?
ਸਭ ਤੋਂ ਪਹਿਲੀ ਗੱਲ ਤਾਂ ਬਲਦੇਵ ਜੀ ਇਹ ਹੈਗੀ ਆ ਵੀ ਕਿਸਾਨ ਜਥੇਬੰਦੀਆਂ ਦੀ ਆਪਸ ਵਿੱਚ ਖਹਿਬਾਜ਼ੀ ਜਿਹੜੀ ਚੱਲਦੀ ਹੈ, ਪਾਟੋ ਧਾੜ ਚੱਲਦੀ ਹੈ, ਠੀਕ ਹੈ, ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੈਗੇ। ਜਾਣ ਵਾਲਿਆਂ ਵਿੱਚ ਪੰਧੇਰ ਹੋ ਗਿਆ, ਡੱਲੇਵਾਲ ਹੋ ਗਿਆ, ਦੋ ਤਿੰਨ ਹੋਰ ਨੇ, ਇਹ ਪੰਜ ਸੱਤ ਜਥੇਬੰਦੀਆਂ ਨੇ, ਬਾਹਲੀਆਂ ਨਹੀਂ ਹੈਗੀਆਂ। ਇਹ ਦਿੱਲੀ ਜਾ ਰਹੀਆਂ ਨੇ ਕਿ ਐਮਐਸਪੀ ਅਸੀਂ ਲਿਖਤੀ ਰੂਪ ਵਿੱਚ ਸੈਂਟਰ ਗਵਰਨਮੈਂਟ ਤੋਂ ਲੈਣੀ ਹੈ, ਠੀਕ ਹੈ। ਮੈਂ ਹੋਰ ਤਰੀਕੇ ਨਾਲ ਵੇਖਦਾ, ਜਦੋਂ ਤੁਸੀਂ ਪਹਿਲਾਂ ਅੰਦੋਲਨ ਕਰਕੇ ਦੋ ਸਾਲ ਬੈਠੇ ਰਹੇ ਲਗਾਤਾਰ, ਇਹਦਾ ਮਤਲਬ ਤੁਸੀਂ ਉਦੋਂ ਸਰਕਾਰ ਦੇ ਕਹਿਣ ਤੇ ਉੱਠੇ ਹੋ, ਤੁਸੀਂ ਕੋਈ ਸਮਝੌਤਾ ਕੀਤਾ, ਤੁਸੀਂ ਕੋਈ ਸੌਦੇਬਾਜ਼ੀ ਕੀਤੀ ਜਿਹੜਾ ਤੁਸੀਂ ਦੁਬਾਰਾ ਜਾ ਰਹੇ ਹੋ। ਤੁਸੀਂ ਉਦੋਂ ਭੰਗੜੇ ਪਾਏ ਕਿ ਅਸੀਂ ਅਸੀਂ ਅੰਦੋਲਨ ਜਿੱਤ ਲਿਆ, ਇਹਦਾ ਮਤਲਬ ਤੁਸੀਂ ਉਦੋਂ ਅੰਦੋਲਨ ਹਾਰੇ ਹੋ ਜਿਹੜਾ ਦੁਬਾਰੇ ਜਾ ਰਹੇ ਹੋ, ਇਹਦਾ ਮਤਲਬ ਤਾਂ ਇਹੀ ਹੈ ਨਾ। ਦੂਜੀ ਗੱਲ, ਇਹ ਕਿਸਾਨ ਜਥੇਬੰਦੀਆਂ ਸ਼ੱਕ ਦੀ ਨਜ਼ਰ ਵਿੱਚ ਨੇ। ਜਦੋਂ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰਦੇ ਹੋ, ਸਭ ਤੋਂ ਵੱਡੀ ਜਥੇਬੰਦੀ ਆ ਉਹ। ਉਹ ਕਹਿੰਦੇ ਸਾਨੂੰ ਕੋਈ ਕਾਲ ਹੀ ਹੈ ਨਹੀਂ ਵੀ ਤੇਰਾਂ ਫਰਵਰੀ ਦਿੱਲੀ ਜਾਣਾ ਤੇ ਕਿਹੜੇ ਮਕਸਦ ਲਈ ਜਾਣਾ, ਸਾਡਾ ਕਹਿੰਦੇ ਕੋਈ ਕੋਈ ਅਜੇ ਤੱਕ ਗੱਲ ਕੀਤੀ ਨਹੀਂ। ਹੁਣ ਜਿਹੜੇ ਇੱਥੇ ਡੱਲੇਵਾਲ ਵਰਗੇ ਨੇ, ਠੀਕ ਹੈ, ਜਾਂ ਪੰਧੇਰ ਵਰਗੇ ਨੇ, ਦੋ ਚਾਰ ਹੋਰ ਨੇ, ਤੇ ਇਹ ਪਤਾ ਨਹੀਂ ਕਿਹੜੇ ਮਕਸਦ ਦੇ ਨਾਲ ਦਿੱਲੀ ਜਾਣਾ ਚਾਹੁੰਦੇ ਆ। ਚਲੋ ਇਹ ਗੱਲ ਬਾਅਦ ਦੀ, ਇੱਕ ਮੈਂ ਤੁਹਾਡੇ ਜ਼ਰੀਏ ਜਿਹੜੇ ਪੰਜਾਬ ਦੇ ਲੋਕ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਕਹਿੰਦੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹ ਨਾਅਰਾ ਬਣਾਇਆ, ਬਹੁਤ ਲੋਕਾਂ ਨੇ ਜ਼ੋਰ ਸ਼ੋਰ ਦੇ ਨਾਲ ਇਹ ਨਾਅਰਾ ਲਾਉਂਦੇ ਰਹੇ, ਹੁਣ ਵੀ ਲਾਉਂਦੇ ਆ, ਪਰ ਕੀ ਮਜ਼ਦੂਰਾਂ ਨੂੰ ਉਹਨਾਂ ਦਾ ਕੋਈ ਹੱਕ ਮਿਲਿਆ? ਮਜ਼ਦੂਰਾਂ ਦੇ ਹੱਕ ਦੀ ਕੋਈ ਅੱਜ ਤੱਕ ਇਹਨਾਂ ਲੋਕਾਂ ਨੇ ਗੱਲ ਕੀਤੀ ਹੈ? ਤਕੜੇ ਦੇ ਪੱਖ ਵਿੱਚ ਖੜਦੇ ਆ, ਗਰੀਬ ਦੇ ਹੱਕ ਵਿੱਚ ਤਾਂ ਇਹ ਜਥੇਬੰਦੀਆਂ ਖੜੀਆਂ ਨਹੀਂ ਅਜੇ ਤੱਕ। ਇਹ ਇਹ ਮੈਨੂੰ ਸ਼ੱਕ ਪੈਂਦਾ ਵੀ ਕਿਤੇ ਨਾ ਕਿਤੇ ਜਿਹੜੀ ਅੰਦਰ ਖਾਤੇ ਖਿਚੜੀ ਪੱਕਦੀ ਹੈ ਨਾ, ਕਿਸੇ ਸਰਕਾਰ ਲਈ, ਕਿਸੇ ਪਾਰਟੀ ਲਈ ਪੱਕਦੀ ਹੈ।
ਕਿਸਾਨ ਨੇਤਾ ਚੜੂਨੀ ਦਾ ਵੀ ਬਿਆਨ ਆਇਆ, ਉਸ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਚੜੂਨੀ ਸਾਹਿਬ ਦਾ ਮੈਂ ਬਿਆਨ ਚੰਗੀ ਤਰ੍ਹਾਂ ਸੁਣਿਆ ਵੀ ਹੈ ਜੀ। ਉਹ ਉਹਨਾਂ ਨੇ ਇਹੀ ਗੱਲ ਕਹੀ ਖੋਲ੍ਹ ਕੇ ਵੀ ਸਾਡੇ ਨਾਲ ਕੋਈ ਰਾਬਤਾ ਕੀਤਾ ਹੀ ਨਹੀਂ। ਹੁਣ ਦੇਖੋ, ਜਦੋਂ ਕਿਸਾਨੀ ਅੰਦੋਲਨ ਹੁੰਦਾ, ਜਥੇਬੰਦੀਆਂ ਦੁਨੀਆ ਭਰ ਦੇ ਵਿੱਚ ਤਾਂ ਕਹਿ ਨਹੀਂ ਸਕਦੇ ਤੁਸੀਂ, ਇੰਡੀਆ ਦੀਆਂ ਜਿਹੜੀਆਂ ਹੈਗੀਆਂ ਸੀ ਭਾਰਤ ਦੀਆਂ, ਉਹ ਤਾਂ ਸਾਰੀਆਂ ਇਕੱਠੀਆਂ ਸੀ ਉਸ ਵਕਤ। ਫਿਰ ਇਹਦਾ ਮਤਲਬ ਜੇ ਤੁਸੀਂ ਹੁਣ ਜਾਣਾ, ਉਹਨਾਂ ਨਾਲ ਤੁਸੀਂ ਰਾਏ ਮਸ਼ਵਰਾ ਕੋਈ ਕਰਨਾ ਸੀ, ਦੱਸਣਾ ਸੀ ਉਹਨਾਂ ਨੂੰ। ਇਹਦਾ ਮਤਲਬ ਚੜੂਨੀ ਸਾਹਿਬ ਨਾਲ ਸਹਿਮਤ ਨਹੀਂ ਹੈਗੇ, ਇਹਦਾ ਮਤਲਬ ਇਹ ਹੈ ਨਾ, ਜਦੋਂ ਉਹ ਸੰਯੁਕਤ ਮੋਰਚੇ ਦੀ ਗੱਲ ਕਰਦੇ ਆ, ਸੰਯੁਕਤ ਮੋਰਚਾ ਵੀ ਨਾਲ ਸਹਿਮਤ ਨਹੀਂ ਹੈਗਾ। ਕਿਤੇ ਨਾ ਕਿਤੇ ਦੋ ਫਾੜ ਤਾਂ ਹੈਗੇ ਆ ਨਾ, ਆਪੋ ਤਾਂ ਆਪੀ ਆਪਣੀ ਮਰਜ਼ੀ ਨਾਲ ਕਿਤੇ ਨਾ ਕਿਤੇ ਗਏ ਆ, ਇਹ ਤਾਂ ਇਹ ਤਾਂ ਸ਼ੱਕ ਹੈ।
ਇੱਕ ਹੋਰ ਕਹਿੰਦੇ ਜੀ, ਇਲੈਕਸ਼ਨ ਹੈ ਕੁਝ ਮਹੀਨੇ ਬਾਅਦ, ਕਿਸਾਨਾਂ ਦੇ ਇਸ ਅੰਦੋਲਨ ਨੂੰ ਕਿਵੇਂ ਦੇਖਦੇ ਹੋ ਰਾਜਨੀਤਿਕ ਤੌਰ ਤੇ?
ਦੇਖੋ, ਇਹ ਆਪਾਂ ਦੇਖੀਏ ਨਾ ਦੇਖੀਏ, ਆਪਾਂ ਤਾਂ ਇੱਕ ਕਹਿ ਲਈਏ ਜਿੰਨਾ ਕੁ ਫੇਸਬੁੱਕ ਤੇ ਜਾਂ ਚੈਨਲ ਤੇ ਕੰਮ ਕਰਦੇ ਹਾਂ, ਉਹ ਆਪਾਂ ਉਨੀ ਗੱਲ ਕਹਿਣੀ ਹੈ। ਇਹ ਤਾਂ ਪੰਜਾਬ ਦੇ ਲੋਕ ਜਿਹੜੇ ਨੇ ਉਹ ਗੈਸ ਕਰ ਰਹੇ ਆ ਵੀ ਜਿਹੜੀ ਇਲੈਕਸ਼ਨ ਆਉਣੀ ਆ, ਵੀ ਕਿਸਾਨ ਜਥੇਬੰਦੀਆਂ ਕਿਹਦੇ ਹੱਕ ਵਿੱਚ ਨੇ, ਕਿਹਦੇ ਅਗੇਂਸਟ ਨੇ, ਇਹ ਤਾਂ ਇਹਨੂੰ ਡਿਕਲੇਅਰ ਕਰਨਾ ਪੈਣਾ ਨਾ। ਜਿਵੇਂ ਤੁਸੀਂ ਕਹਿੰਦੇ ਪਹਿਲਾਂ ਸੌਦੇਬਾਜ਼ੀ ਕਰਕੇ ਆਏ ਆ, ਕਿਤੇ ਹੁਣ ਤਾਂ ਨਹੀਂ ਉਹ ਗੱਲ ਹੈਗੀ, ਕਿਉਂਕਿ ਇਲੈਕਸ਼ਨ ਨੇੜੇ ਆ। ਹੁਣ ਜਿਹਦੇ ਹੱਕ ਵਿੱਚ ਭੁਗਤਣਗੀਆਂ ਫਾਇਦਾ ਹੋ ਸਕਦਾ ਉਹਨਾਂ ਨੂੰ, ਜਿਹਦੇ ਅਗੇਂਸਟ ਭੁਗਤਣਗੀਆਂ ਉਹਨੂੰ ਨੁਕਸਾਨ ਹੋ ਸਕਦਾ। ਜਾਣੀ ਕਿ ਕਿਤੇ ਨਾ ਕਿਤੇ ਜੇ ਕਹਿ ਲਈਏ ਜਿਹੜਾ ਕਿਸਾਨੀ ਏਜੰਡਾ ਸੀ ਉਹ ਤੋਂ ਦੂਰ ਗਈਆਂ ਜਾਂ ਕਹਿ ਲਈਏ ਥਿੜਕ ਗਈਆਂ ਜਥੇਬੰਦੀਆਂ। ਮੈਨੂੰ ਸ਼ੱਕ ਪੈਂਦਾ ਵੀ ਕਿਤੇ ਨਾ ਕਿਤੇ ਕਿਸੇ ਵਿਰੋਧੀ ਧਿਰ ਦੇ ਹੱਕ ਵਿੱਚ ਇਹ ਫੈਸਲਾ ਸੁਣਾ ਰਹੀਆਂ ਨੇ, ਕਿਤੇ ਨਾ ਕਿਤੇ ਵਿਰੋਧੀ ਧਿਰ ਦੇ ਹੱਕ ਵਿੱਚ ਕਿਤੇ ਨਾ ਕਿਤੇ ਇਹ ਜਿਹੜਾ ਜਾਮ ਧਾਮ ਕਿਸਾਨੀ ਅੰਦੋਲਨ ਦੁਬਾਰਾ ਕੀਤਾ ਜਾ ਰਿਹਾ, ਇਹ ਸ਼ੱਕ ਦੀ ਨਜ਼ਰ ਵਿੱਚ ਇੱਦਾਂ ਹੀ ਰਹਿਣਾ ਜੀ। ਆਪਾਂ ਨਹੀਂ ਸ਼ੱਕ ਕਰਦੇ, ਪੰਜਾਬ ਦੇ ਲੋਕ ਸ਼ੱਕ ਕਰਦੇ ਆ।
ਕਿਸਾਨੀ ਮੰਗਾਂ ਦੇ ਹੇਠ ਇਹ ਰਾਜਨੀਤੀ ਦੀ ਖੇਡ ਖੇਡੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਜੀ। ਦੇਖੋ, ਜਦੋਂ ਤੁਸੀਂ ਕਰਜ਼ੇ ਦੀ ਗੱਲ ਕਰੋਗੇ, ਕਰਜ਼ਾ ਸਵਾ ਤਿੰਨ ਲੱਖ ਕਰੋੜ ਦਾ ਪੰਜਾਬ ਦੇ ਸਿਰ ਹੈਗਾ, ਤੇ ਹੁਣ ਵੀ ਜਿਹੜਾ ਇਹ ਖਰਚ ਹੋਊਗਾ ਇਹ ਕਰਜ਼ਾ ਹੀ ਹੋਣਾ ਜੀ, ਠੀਕ ਹੈ ਨਾ ਗੱਲ। ਤੇ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਿਹੜਾ ਕਿਸਾਨੀ ਏਜੰਡਾ ਹੈਗਾ ਸੀ ਉਹਦੇ ਹੇਠਾਂ ਰਾਜਨੀਤੀ ਦੀ ਖੇਡ ਖੇਡੀ ਜਾ ਰਹੀ ਹੈ। ਮਤਲਬ ਕਿਸਾਨ ਜਥੇਬੰਦੀਆਂ ਮੋਢਾ ਬਣ ਰਹੀਆਂ ਨੇ। ਇਹ ਕਿਹੜੀ ਤਰ੍ਹਾਂ ਦਾ ਬਣ ਰਹੀਆਂ ਨੇ, ਕਿਹੜੀ ਸਰਕਾਰ ਲੈਣਾ ਚਾਹੁੰਦੀਆਂ ਨੇ, ਇਹ ਕਿਸਾਨ ਜਥੇਬੰਦੀਆਂ ਡਿਕਲੇਅਰ ਕਰਨਗੀਆਂ।
ਗਿਆਨੀ ਜੀ, ਅ, ਜਿਸ ਤਰ੍ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ ਸੀ, ਹੁਣ ਲੋਕ ਉਹਨਾਂ ਦੇ ਮਗਰ ਉਸ ਤਰ੍ਹਾਂ ਇਕੱਠ ਹੋਊਗਾ ਜਾਂ ਉਸ ਤਰ੍ਹਾਂ ਲੋਕ ਜਾ ਕੇ ਧਰਨੇ ਦੇ ਵਿੱਚ ਸਹਿਯੋਗ ਦੇਣਗੇ?
ਦੇਖੋ, ਇਕੱਠ ਤਾਂ ਥੋੜ੍ਹਾ ਬਹੁਤਾ ਜੀ ਹੋ ਜਾਂਦਾ ਹੁੰਦਾ, ਕੋਈ ਵੱਡੀ ਗੱਲ ਨਹੀਂ, ਪਰ ਪ੍ਰੋਬਲਮ ਜਿਹੜੀ ਮੈਂ ਗੱਲ ਕਹਿਣੀ, ਜਿਹੜੀਆਂ ਮਜ਼ਦੂਰ ਜਥੇਬੰਦੀਆਂ ਕਹਿ ਲਓ ਜਾਂ ਜਿਹੜੀ ਮਜ਼ਦੂਰਾਂ ਦੀ ਗੱਲ ਕੀਤੀ ਸੀ, ਮਜ਼ਦੂਰ ਬਹੁਤੇ ਨਹੀਂ ਨਾਲ ਖੜਨਗੇ, ਕਿਉਂਕਿ ਮਜ਼ਦੂਰਾਂ ਦੇ ਹੱਕ ਦੀ ਗੱਲ ਕੋਈ ਹੋਈ ਨਹੀਂ। ਜਿਹੜੀ ਆਹ ਹੁਣ ਆਪੋ ਧਾਪ ਪਈ ਹੋਈ ਹੈ ਪੰਜਾਬ ਦੇ ਵਿੱਚ, ਜਾਤੀ ਤੌਰ 'ਤੇ ਸ਼ਬਦ ਵਰਤੇ ਜਾ ਰਹੇ ਨੇ, ਪਰਚੇ ਪੁਰਚੇ ਹੋ ਰਹੇ ਨੇ, ਇਹ ਕਿਤੇ ਨਾ ਕਿਤੇ ਸਿੱਧੇ ਤੌਰ 'ਤੇ ਜਿਹੜੀ ਪ੍ਰੋਬਲਮ ਹੈਗੀ ਹੈ, ਇਹ ਮਜ਼ਦੂਰ ਮੈਨੂੰ ਲੱਗਦਾ ਵੀ ਉਹਨਾਂ ਦੇ ਦੰਦ ਖੱਟੇ ਹੋਏ ਨੇ, ਉਹ ਨਾਲ ਨਹੀਂ ਖੜਨਗੇ। ਇਕੱਠ ਵੀ ਨਹੀਂ ਇੰਨਾ ਹੋ ਸਕਦਾ, ਕਿਉਂਕਿ ਲੋਕ ਵੀ ਸਮਝ ਚੁੱਕੇ ਨੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ। ਹੁਣ ਜਿਹੜਾ ਖਰਚਾ ਹੋਣਾ, ਟਰੈਕਟਰਾਂ ਵਿੱਚ ਤੇਲ ਪੈਣਾ, ਵੀਹ ਤੋਂ ਪੱਚੀ ਹਜ਼ਾਰ ਕਰੋੜ ਦਾ ਤੇਲ ਉਦੋਂ ਫੂਕਿਆ ਗਿਆ, ਉਹ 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 ਬੋਝ ਕਿਤੇ ਪਿਆ ਜੀ? ਉਹ ਕਿਸਾਨਾਂ 'ਤੇ ਮੁੜ ਕੇ ਪਿਆ। ਸਿਰ ਵੀ ਸਾਡਾ, ਜੁੱਤੀਆਂ ਵੀ ਸਾਡੀਆਂ ਨੇ। ਇਹ ਕਹਾਵਤ ਐਵੇਂ ਨਹੀਂ ਲੋਕਾਂ ਨੇ ਬਣਾਈ ਹੋਈ, ਸੱਚਾਈ ਹੈ ਜੀ।